ਉਦਾਹਰਨਾਂ ਦਿੱਤੀਆਂ ਕੋਈ ਮਾਨਯੋਗ ਭਾਈ ਗੁਰਦਾਸ ਜੀ ਨੇ। ਇਹ ਨਹੀਂ ਤੁਸੀਂ ਚਿੰਤਾ ਕਰਨੀ ਵੀ ਅਸੀਂ 2 ਘੰਟੇ ਚੌਂਕੜਾ ਲਾਉਣਾ ਹੈ, ਅਸੀਂ ਸਾਰਾ ਦਿਨ ਬੈਠਣਾ, ਕੋਈ ਗੱਲ ਨਹੀਂ, ਤੁਸੀਂ ਕਿਰਤ ਕਰਨ ਵਾਲੇ ਹੋ, ਕੋਈ ਗੱਲ ਨਹੀਂ। ਬਾਬਾ ਕਬੀਰ ਸਾਹਿਬ ਵੀ ਕਹਿੰਦੇ ਨੇ ਨਾ, ਕੋਈ ਕਹਿੰਦੇ ਇਹ ਕੋਈ ਹੱਠ ਨਹੀਂ ਹੈ, ਕੋਈ ਜ਼ੋਰ ਨਹੀਂ, ਚਲੋ ਤੁਸੀਂ ਸ਼ੁਰੂ ਤੇ ਕਰੋ, ਇੱਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸਤੇ, ਜੋ ਸਕਿੰਟ ਵੀ ਕਿਤੇ ਗੁਜ਼ਾਰਿਆ ਲਾਹੇ ਦਾ ਹੀ ਹੈ, ਗਵਾ ਕੇ ਕੁਝ ਨਹੀਂ ਜਾਣਾ ਸੀ। ਇਹ ਮਤ ਸੋਚਣਾ ਵੀ ਕੀ ਫਾਇਦਾ ਹੋਇਆ, ਫਾਇਦਾ ਹੀ ਹੋਇਆ, ਗਵਾਇਆ ਕੁਝ ਨਹੀਂ ਹੈ। ਕੁਛ ਤੇ ਸਮਾਂ ਕੱਢ, ਕੁਛ ਤੇ ਪਲ ਕੱਢ। ਭਾਈ ਸਾਹਿਬ ਜੀ ਨੇ ਨਾ ਤਿੰਨ ਉਦਾਹਰਨਾਂ ਦਿੱਤੀਆਂ ਕਬਿੱਤ ਦੇ ਅੰਦਰ। ਕਹਿੰਦੇ ਜੇ ਬਹੁਤੀ ਬੇੜੀ ਪਾਣੀ 'ਚ ਡੁੱਬੀ ਹੋਵੇ ਤੇ ਥੋੜੀ ਜਿਹੀ ਵੀ ਬਾਹਰ ਹੋਵੇ ਨਾ, ਤਾਂ ਵੀ ਪੂਰ ਪਾਰ ਲੰਘ ਜਾਂਦਾ। ਮਤਲਬ ਥੋੜੇ ਨੂੰ ਅਸੀਂ ਕੀ ਸਮਝਦੇ ਹਾਂ, ਥੋੜੇ ਨਾਲ ਵੀ ਬਹੁਤ ਕੁਝ ਸਵਰ ਸਕਦਾ, ਬਹੁਤ ਕੁਝ ਸਵਰ ਸਕਦਾ। ਇੱਕ ਘੜੀ, ਇੱਕ ਛਿਨ ਵੀ ਕਿਤੇ ਤੁਹਾਨੂੰ ਮਿਲਦਾ ਤੇ ਲਾਹਾ ਹੀ ਲਾਹਾ ਹੈ। ਭਾਵੇਂ ਚੰਗੀਆਂ ਪੁਸਤਕਾਂ ਪੜ੍ਹੋ, ਭਾਵੇਂ ਕੋਈ ਆਡੀਓ ਵੀਡੀਓ ਕਥਾ ਸਾਧਨ ਵਿਚਾਰ, ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਆ ਕੇ ਬੈਠੋ, ਬਾਣੀ ਪੜ੍ਹੋ, ਸਤਸੰਗ ਕੁਛ ਤੇ ਕਰੋ। ਭਾਈ ਸਾਹਿਬ ਕਹਿੰਦੇ ਜੈਸੀ ਬੋਝ ਭਰੀ ਨਾਵ ਉਂਗਰੀ ਦੋਏ ਬਾਹਰ ਹੋਤ ਪਾਰ ਪਰੈ ਪੂਰ ਸਭ ਕੁਸ਼ਲ ਬਿਹਾਤ ਹੈ। ਫੁੱਟਾਂ ਬੱਧੀ ਹਿੱਸਾ ਪਾਣੀ 'ਚ ਡੁੱਬਿਆ ਤੇ ਥੋੜਾ ਜਿਹਾ ਕਿਨਾਰਾ ਬੇੜੀ ਦਾ ਬਾਹਰ ਹੈ, ਬਸ ਇਹ ਖਿਆਲ ਰੱਖੀ ਕਿ ਪਾਣੀ ਅੰਦਰ ਨਾ ਜਾਵੇ। ਕੋਈ ਗੱਲ ਨਹੀਂ, ਇਹ ਸਮੁੰਦਰ ਦੇ ਵਿੱਚ ਤਰਦੀ, ਦਰਿਆ 'ਚ ਤਰਦੀ ਬੇੜੀ ਕਿਨਾਰੇ ਪਹੁੰਚ ਜਾਂਦੀ ਹੈ। ਜੈਸੇ ਏਕਾਹਾਰੀ, ਮਤਲਬ ਜਿਹਨੂੰ ਅੱਠਾਂ ਪਹਿਰਾਂ 'ਚ 24 ਘੰਟਿਆਂ 'ਚ ਕਿਤੇ ਇੱਕ ਵੇਲੇ ਵਿਚਾਰੇ ਨੂੰ ਖਾਣ ਦਾ ਮੌਕਾ ਮਿਲਿਆ ਹੋਵੇ, ਨਾ ਸਵੇਰੇ ਖਾਧਾ, ਨਾ ਦੁਪਹਿਰੇ ਖਾਧਾ, ਨਾ ਰਾਤ ਨੂੰ ਖਾਧਾ, ਸਾਰੀ ਰਾਤ ਵੀ ਭੁੱਖਾ, ਸਾਰਾ ਦਿਨ ਵੀ ਭੁੱਖਾ, ਤੇ ਕਿਸੇ ਨੇ ਕਿਹਾ ਵੀ 5 ਮਿੰਟ ਸੱਜਣਾ ਹੈਗੇ ਆ, ਰਸੋਈ 'ਚ ਬਹਿ ਜਾ, ਜੋ ਖਾਣਾ ਖਾ ਲੈ, 5 ਮਿੰਟ ਬਹੁਤ ਹੁੰਦੇ ਆ। ਅੱਠਾਂ ਪਹਿਰਾਂ ਦੀ ਭੁੱਖ ਨਿਕਲ ਜਾਏਗੀ। ਮਤਲਬ ਇਹ ਨਹੀਂ ਹੈ ਕਿ ਬਾਕੀ 24 ਘੰਟੇ ਜਾਂ ਬਾਕੀ ਅਸੀਂ ਜਿਹੜੇ ਆ 23 ਘੰਟੇ ਤੇ 55 ਮਿੰਟ ਉਹ ਵਿਅਰਥ ਗਵਾਉਣੇ ਆ। ਸ਼ੁਰੂਆਤ ਤੇ ਕਰ। ਜੈਸੇ ਏਕਾ ਹਾਰੀ ਏਕ ਘੜੀ ਪਾਕ ਸਾਲ ਬੈਠ, ਪਾਕ ਸਾਲ ਕਹਿੰਦੇ ਰਸੋਈ ਨੂੰ, ਭੋਜਨ ਕੈ ਬਿੰਜਨਾਦ ਸਵਾਦ ਕੈ ਆਘਾਤ ਹੈ। ਜੈਸੇ ਰਾਜ ਦੁਆਰ ਕਰਤ ਜੁਹਾਰ ਜਨ, ਬੰਦਾ ਕੋਈ ਪੀੜ੍ਹੀਆਂ ਤੋਂ ਗਰੀਬੀ ਦਾ ਦੱਬਿਆ ਹੋਵੇ, ਮਾਰਿਆ ਹੋਵੇ ਗੁਰਬਤ ਦਾ, ਰੋਟੀ ਖਾਣ ਨੂੰ ਨਹੀਂ, ਸਿਰ ਤੇ ਛੱਤ ਨਹੀਂ, ਢਿੱਡੋਂ ਭੁੱਖੇ, ਪੈਰੀਂ ਜੁੱਤੀ ਨਹੀਂ, ਤਨ ਤੇ ਕੱਪੜਾ ਨਹੀਂ, ਤੇ ਪਿਓ ਦਾਦੇ ਤੋਂ ਇਸੇ ਗੁਰਬਤ 'ਚ ਜਿਉਂਦਾ ਹੋਵੇ, ਤੇ ਵਕਤ ਹੁੰਦੇ ਸੀ ਕਿਤੇ ਮੌਕਾ ਮਿਲ ਜੇ ਇੱਕ ਮਿੰਟ, ਕਿਤੇ ਬਾਦਸ਼ਾਹ ਆ ਰਿਹਾ ਤੇ ਉਹਨੂੰ ਫਰਿਆਦ ਦੱਸਣ ਦਾ, ਤੇ ਹੋ ਸਕਦਾ ਬਾਦਸ਼ਾਹ ਖੁਸ਼ ਹੋ ਕੇ 100-200 ਕਿੱਲੇ ਦੀ ਜਗੀਰ ਹੀ ਦੇ ਦੇ। ਬੜਾ ਕੀਮਤੀ ਹੁੰਦਾ ਇੱਕ ਮਿੰਟ ਵੀ। ਜੈਸੇ ਰਾਜ ਦੁਆਰ ਕਰਤ ਜੁਹਾਰ ਜਨ, ਏਕ ਘੜੀ ਪਾਛੈ ਦੇਸ਼ ਭੋਗਤਾ ਹੋਏ ਖਾਤ ਹੈ। ਉਹ ਰਿਆਸਤਾਂ ਦਾ ਮਾਲਕ ਬਣ ਸਕਦਾ ਬੰਦਾ, ਇੱਕ ਬਿਨ ਇੱਕ ਛਿਨ ਕਿਤੇ ਮਿਲ ਜਾਏ। ਇਹ ਤਿੰਨ ਉਦਾਹਰਨਾਂ ਦੇ ਕੇ ਨਾ ਜੀ, ਵੀ ਐ ਨਾ ਸਮਝਣਾ ਵੀ ਥੋੜਾ ਜਿਹਾ ਵੀ ਕੀ ਫਾਇਦਾ ਜੀ, ਚਲੋ ਜਾਓ ਹੀ ਨਾ। ਨਹੀਂ ਭਾਈ, ਭਾਵੇਂ ਥੋੜਾ ਛਿਨ ਮਾਤਰ ਆ, ਹਰ ਰੋਜ਼ ਆ, ਹਰ ਰੋਜ਼। ਇਹ ਤਿੰਨ ਉਦਾਹਰਨਾਂ ਦੇਖ ਕੇ ਤੇ ਅਗਲੀ ਗੱਲ ਬੜੀ ਪਿਆਰੀ ਕਹੀ, ਜੈਸੇ ਬੋਝ ਭਰੀ ਨਾਵ, ਬਹੁਤੀ ਡੁੱਬੀ ਹੈ, ਥੋੜੀ ਜਿਹੀ ਬਾਹਰ ਹੈ, ਬਹੁਤਾ ਸਮਾਂ ਭੁੱਖਾ ਰਿਹਾ, 5 ਮਿੰਟ ਰੋਟੀ ਖਾਣ ਨੂੰ ਮਿਲੀ, ਭੁੱਖ ਮਿਟ ਗਈ। ਬਹੁਤੇ ਵਰੇ ਗਰੀਬੀ 'ਚ ਗੁਜ਼ਰੇ ਆ, 5 ਮਿੰਟ ਮਿਲੇ, ਗਰੀਬੀ ਚੁੱਕੀ ਗਈ। ਤੇ ਆਠ ਹੀ ਪਹਿਰ 60 ਘੜੀ ਮੈਂ ਜੋ ਏਕ ਘੜੀ ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਅੱਠਾਂ ਪਹਿਰਾਂ 'ਚ 60 ਘੜੀਆਂ 'ਚ ਕਿਤੇ ਇੱਕ ਘੜੀ ਵੀ ਸੰਗਤ ਵਿੱਚ ਆ, ਸਾਧ ਸੰਗਤ ਮਿਲੇ ਤੈਨੂੰ। ਬੇਨਤੀ ਹੈ ਗੁਰਮੁਖੋ, ਰੁਕ ਜੋ, ਮਾਇਆ ਕਿਤੇ ਨਹੀਂ ਜਾਂਦੀ, ਪਲੀਜ਼ ਬਹਿ ਜਾਓ, ਬਹਿ ਜਾਓ ਭਾਈ ਸਾਹਿਬ ਜੀ, ਨਾ ਕਰੋ ਕਿਰਪਾ, ਬੜਾ ਖੜਕਾ ਹੋ ਰਿਹਾ। ਆਠ ਹੀ ਪਹਿਰ 60 ਘੜੀ ਮੈਂ, ਇੱਧਰ ਰੁਚੀ ਲਾਈਏ ਨਾ ਜੀ ਬਚਨ ਵਾਲੇ ਪਾਸੇ, ਸਾਡੀ ਰੁਚੀ ਬੜੀ ਇੱਧਰ ਉੱਧਰ ਖਿੰਡ ਜਾਂਦੀ ਹੈ। ਆਠ ਹੀ ਪਹਿਰ 60 ਘੜੀ ਮੈਂ ਜੋ ਇੱਕ ਘੜੀ ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਨਿਜ ਘਰ ਦੇ ਦਰਵਾਜ਼ੇ ਖੁੱਲ ਜਾਂਦੇ, ਕਿਤੇ ਮਿੰਟ 5 ਲੱਗ ਜਾਣ ਚੱਜ ਦੇ।